ਦੇ ਦਰਸ਼ਕ ਕਿੱਥੋਂ ਕਿੱਥੋਂ ਜੁੜੇ ਹੋ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਨਾਲ ਨਾਲ ਜਿੰਨੇ ਵੀ live ਦੇਖ ਰਹੇ ਆ ਦਰਸ਼ਕ, ਜ਼ਰੂਰ ਆਪਣੀ ਗੱਲਬਾਤ ਸਾਂਝੀ ਕਰ ਸਕਦੇ ਹਨ ਸਾਡੇ ਇਨਬਾਕਸ ਵਿੱਚ ਜਾ ਕੇ ਕਮੈਂਟ ਬਾਕਸ ਕਰਕੇ, ਜਾਂ ਕਿਸੇ ਨੇ ਗੱਲਬਾਤ ਕਰਨੀ ਆ ਫੋਨ ਤੇ ਵੀ ਕਰ ਸਕਦੇ ਹੋ। ਸੋ live ਹੋਏ ਆ ਅੱਜ ਪਹਿਲੀ ਵਾਰ ਦਰਸ਼ਕਾਂ ਦੇ ਨਾਲ, ਜਿਹੜੇ ਤਕਰੀਬਨ ਬਾਰਾਂ ਹਜ਼ਾਰ ਦੇ ਲਗਭਗ ਆਪਣਾ ਸਬਸਕ੍ਰਾਈਬਰ ਹੋ ਚੁੱਕਿਆ ਹੈ YouTube ਦਾ। ਫੇਸਬੁੱਕ ਪੇਜ ਦਾ ਸਾਡਾ ਤਕਰੀਬਨ ਛੱਤੀ ਹਜ਼ਾਰ ਤੋਂ ਉੱਪਰ ਚੱਲ ਰਿਹਾ, ਸੈਂਤੀ ਹਜ਼ਾਰ ਦੇ ਲਗਭਗ ਪਹੁੰਚਣ ਵਾਲਾ ਆ। ਸੋ ਆਪਣੇ ਇਲਾਕੇ ਦਾ ਜ਼ਰੂਰ ਜਾਣਕਾਰੀ ਸਾਂਝੀ ਕਰਿਆ ਕਰੋ। ਅੱਜ ਬਾਰਿਸ਼ ਵੀ ਬਹੁਤ ਹੋ ਰਹੀ ਆ ਹੁਸ਼ਿਆਰਪੁਰ 'ਚ, ਭੰਗੀ ਚੋਆ ਜਿਹੜਾ ਬਹੁਤ ਜੋਰਾਂ ਸ਼ੋਰਾਂ ਦੇ ਨਾਲ ਆਇਆ ਹੋਇਆ ਆ। ਹੁਸ਼ਿਆਰਪੁਰ ਸਿਟੀ ਦੀ ਗੱਲ ਕਰ ਰਿਹਾ ਮੈਂ। ਜਿੰਨੇ ਵੀ ਦਰਸ਼ਕ ਜੁੜੇ ਹੋ, ਆਪਣਾ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ ਜੀ। ਕਿਸੇ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਹੈ ਉਹ ਸਾਂਝੀ ਜ਼ਰੂਰ ਕਰਿਆ ਕਰੋ। ਅੱਜ live ਹੋਇਆ, ਮੈਂ ਕਿਹਾ ਚਲੋ ਦਰਸ਼ਕਾਂ ਦੇ ਨਾਲ ਗੱਲਬਾਤ ਕਰ ਲਈਏ। ਤੇਰੇ ਨਾਲ jan punjabi news ਦੇ ਦਰਸ਼ਕ ਕਾਫੀ ਆਫਲਾਈਨ ਆਉਣ ਲਈ ਲੱਗਦਾ। ਵਾਹਿਗੁਰੂ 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 ਵਾਹਿਗੁਰੂ। ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰੋ। ਇਨਬਾਕਸ ਵਿੱਚ ਜਾ ਕੇ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸੋ ਕਿ ਅਸੀਂ ਕਿਸ ਕਿਸ ਇਲਾਕੇ ਤੋਂ jan punjabi news ਦੇ ਪੇਜ ਨਾਲ ਜੁੜੇ ਹੋ। ਸਾਡੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤਕਰੀਬਨ ਬਾਰਾਂ ਹਜ਼ਾਰ ਦੇ ਲਗਭਗ ਸਾਡਾ ਸਬਸਕ੍ਰਾਈਬਰ ਵੀ ਹੋ ਚੁੱਕਿਆ ਆ। ਤੁਹਾਡਾ ਪਿਆਰ ਸਦਕਾ ਜਿਹੜਾ jan punjabi news ਜਿਹੜਾ ਹਰ ਤਰ੍ਹਾਂ ਦੀ ਆਵਾਜ਼ ਜਿਹੜੀ ਹੈ ਬੁਲੰਦ ਕਰਦਾ ਆ ਰਿਹਾ, ਅੱਗੇ ਹੋਰ ਵੀ ਆਉਣ ਵਾਲੇ ਸਮੇਂ ਵਿੱਚ ਕਰੇਗਾ।
ਫੇਸਬੁੱਕ ਪੇਜ ਵੀ ਸਾਡਾ ਹੈਗਾ ਜੀ jan punjabi news, ਤਕਰੀਬਨ ਸੱਤੀ ਹਜ਼ਾਰ ਦੇ ਲਗਭਗ, ਸੈਵਨਟੀ ਸਿਕਸ ਹਜ਼ਾਰ ਦੇ ਲਗਭਗ ਹੋ ਚੁੱਕਿਆ ਆਪਣਾ ਸਬਸਕ੍ਰਾਈਬਰ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਆਪਣੇ ਕਿੱਥੋਂ ਤੁਸੀਂ ਜੁੜੇ ਹੋ ਸਾਡੇ ਪੇਜ ਦੇ ਨਾਲ। ਅੱਜ ਪਹਿਲੀ ਵਾਰ ਲਾਈਵ ਹੋਏ ਆ, ਮੈਂ ਕਿਹਾ ਚਲੋ ਦਰਸ਼ਕਾਂ ਦੇ ਨਾਲ ਗੱਲਬਾਤ ਕਰ ਲਈਏ ਕਿ ਸਾਡੇ ਨਾਲ ਦਰਸ਼ਕ ਕਿੱਥੋਂ ਕਿੱਥੋਂ ਜੁੜੇ ਹੋ। ਸੋ ਅੱਜ ਫਰੀ ਸੀਗਾ, ਇਸ ਕਰਕੇ ਮੈਂ ਕਿਹਾ ਚਲੋ ਆਪਣੇ ਦਰਸ਼ਕਾਂ ਦੇ ਨਾਲ ਕੁਝ ਗੱਲਾਂ ਬਾਤਾਂ ਕਰੀਏ, ਕੋਈ ਵਿਚਾਰ ਸਾਂਝੇ ਕਰੀਏ। ਗਰਮੀ ਤੋਂ ਤਾਂ ਪੰਜਾਬੀਆਂ ਨੂੰ ਰਾਹਤ ਕਾਫੀ ਮਿਲ ਚੁੱਕੀ ਆ, ਕਿਉਂਕਿ ਬਾਰਿਸ਼ ਵੀ ਤਕਰੀਬਨ ਕਾਫੀ ਟਾਈਮ ਤੋਂ ਪੈ ਰਹੀ ਹੈ। ਮੌਸਮ ਵੀ ਚਲੋ ਵਧੀਆ ਬਣਿਆ ਹੋਇਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ। ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰੋ, ਜਿੰਨੇ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਪੰਜਾਬੀ ਜੁੜੇ ਹੋ ਜਾਂ ਹੋਰ ਜਿੱਥੋਂ ਜਿਹੜੇ ਹਿੰਦੀ ਜਾਣਦੇ ਹੋ, ਉਹ ਵੀ ਸਾਡੇ ਨਾਲ ਗੱਲਬਾਤ ਕਰ ਸਕਦੇ, ਉਹਨਾਂ ਦੇ ਨਾਲ ਆਪਾਂ ਹਿੰਦੀ ਦੇ ਵਿੱਚ ਹਿੰਦੀ ਜਵਾਬ ਦੇਵਾਂਗੇ। ਸਭ ਤੋਂ ਵੱਧ ਤਾਂ ਸਾਡੇ ਨਾਲ ਪੰਜਾਬ ਦੇ ਲੋਕ ਜੁੜੇ ਹੋਏ। ਧੰਨਵਾਦ, ਬਹੁਤ ਬਹੁਤ thanks. Punjab ਦੇ ਜਿੰਨੇ ਵੀ ਪੰਜਾਬੀ ਜੁੜੇ ਹੋ, ਵੱਖਰੇ ਵੱਖਰੇ ਜ਼ਿਲ੍ਹਿਆਂ ਤੋਂ, ਵੱਖਰੇ ਵੱਖਰੇ ਪਿੰਡਾਂ, ਵੱਖਰੇ ਵੱਖਰੇ ਮੁਹੱਲਿਆਂ ਤੋਂ, ਪੰਜਾਬ ਦੇ ਜਿਹੜੇ ਕੋਨੇ ਕੋਨੇ ਤੋਂ ਲੋਕ ਸਾਡੇ ਨਾਲ ਚੈਨਲ 'ਤੇ ਜੁੜੇ ਹੋ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਆ। ਉਮੀਦ ਕਰਦੇ ਆ ਕਿ ਜਿਹੜੇ ਜਿੰਨੇ ਵੀ ਦਰਸ਼ਕ ਨਵੇਂ ਜੁੜਨਗੇ, ਉਹ ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲੈਣਗੇ। ਸੋ ਸਾਨੂੰ ਖਬਰਾਂ ਭੇਜਣ ਲਈ ਸਾਨੂੰ ਤੁਸੀਂ ਸਾਡੇ WhatsApp number 'ਤੇ nine eight one four zero five seven three one three 'ਤੇ ਤੁਸੀਂ ਸਾਨੂੰ ਖਬਰਾਂ ਭੇਜ ਸਕਦੇ ਹੋ। ਇਨਬਾਕਸ 'ਚ ਜਾ ਕੇ ਜ਼ਰੂਰ ਦੱਸਿਓ ਕਿ ਤੁਸੀਂ ਕਿਸ ਇਲਾਕੇ ਤੋਂ ਜੁੜੇ ਹੋ। ਅੱਜ ਕੋਈ ਖਬਰ ਜਾਂ ਅੱਜ ਕੋਈ ਇਸ ਤਰ੍ਹਾਂ ਦਾ ਆਪਾਂ ਨਹੀਂ ਸਾਂਝੀ ਕਰ ਰਹੇ ਹਾਂ ਲਾਈਵ ਦਾ ਕਾਰਨ ਆ ਕਿ ਦਰਸ਼ਕਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਕਿੱਥੇ ਕਿੱਥੇ ਤੇ ਜੁੜੇ ਹੋ। ਸੋ ਇੱਕ ਵਾਰ ਮੈਂ ਹਿੰਦੀ ਦੇ ਵਿੱਚ ਵੀ ਜ਼ਰੂਰ ਬੋਲਦਾ, ਕਈਆਂ ਨੂੰ ਸਮਝ ਨਹੀਂ ਲੱਗਦੀ ਹੈਗੀ। जितने भी भाई बहन हैं, जो आप बताएं कि कहाँ से आप जुड़े हो। जो पंजाब के बाहर के स्टेट के हैं, वो अपना अपना गांव का और अपने अपने बारे में जानकारी जरूर साझी करें।
jan punjabi news ਦੇ ਦਰਸ਼ਕ ਜ਼ਰੂਰ ਦੱਸਣ। ਜੈ ਗੁਰੂਦੇਵ, ਜੈ ਭੀਮ ਜੀ, ਜੈ ਭੀਮ। ਹੁਸ਼ਿਆਰਪੁਰ ਮੈਰਿਜ, ਜੈ ਭੀਮ। ਵਾਈਫ ਮੇਰੀ ਕਮੈਂਟ ਕਰ ਰਹੀ ਹੈ, ਜੈ ਭੀਮ ਲਿਖ ਰਹੀ ਹੈ। ਸੋ ਆਪਣੇ ਆਪਣੇ ਦਰਸ਼ਕ ਜ਼ਰੂਰ ਦੱਸਣ ਕਿ ਸਾਡੇ YouTube channel ਨਾਲ ਕਿੱਥੋਂ ਕਿੱਥੋਂ ਦੇ ਲੋਕ ਜੁੜੇ ਹੋ। ਕਮੈਂਟ ਕਰਕੇ ਜ਼ਰੂਰ ਆਪਣੀ ਜਾਣਕਾਰੀ ਸਾਂਝੀ ਕਰਿਆ ਕਰੋ। ਤੇਰੇ ਨਾਮ ਤੋਂ ਬਿਨਾਂ, ਤੇਰਾ ਨਾਮ, ਗੁਰੂ ਜੀ ਮੈਨੂੰ ਰੱਖ ਚਰਨਾਂ ਦੇ ਕੋਲ ਕਿ ਮੇਰਾ ਮਨ ਕਦੇ ਵੀ ਡੋਲੇ ਨਾ, ਕਦੇ ਵੀ ਡੋਲੇ ਨਾ, ਮੇਰਾ ਮਨ ਕਦੇ ਵੀ ਡੋਲੇ ਨਾ। jan punjabi news ਦੇ ਦਰਸ਼ਕ ਜਿੰਨੇ ਵੀ ਜੁੜੇ ਹੋ, ਕਮੈਂਟ ਕਰਕੇ ਜ਼ਰੂਰ ਆਪਣੀ ਜਾਣਕਾਰੀ ਸਾਂਝੀ ਕਰਿਓ ਕਿ ਤੁਸੀਂ ਕਿਸ ਕਿਸ ਇਲਾਕੇ ਤੋਂ ਜੁੜੇ ਹੋ, ਕਿਹੜੇ ਕਿਹੜੇ ਇਲਾਕਿਆਂ ਤੋਂ ਤੁਸੀਂ jan punjabi news ਨਾਲ ਜੁੜੇ ਹੋ, ਚਾਹੇ ਪਿੰਡ ਹੋਵੇ, ਚਾਹੇ ਮੁਹੱਲਾ ਹੋਵੇ, ਚਾਹੇ ਸ਼ਹਿਰ ਹੋਵੇ। ਲਾਈਵ ਅੱਜ ਹੋਣ ਦਾ ਹੀ ਕਾਰਨ ਆ ਕਿ ਦਰਸ਼ਕਾਂ ਦੇ ਨਾਲ ਆਪਾਂ ਗੱਲਬਾਤ ਕਰੀਏ ਕਿ ਕਿੱਥੋਂ ਕਿੱਥੋਂ ਤੁਸੀਂ ਜੁੜੇ ਹੋ ਸਾਡੇ ਪੇਜ ਦੇ ਨਾਲ, ਸਾਡੇ YouTube channel ਦੇ ਨਾਲ। jan punjabi news ਹਮੇਸ਼ਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਆ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਬੇਖੌਫ ਹੋ ਕੇ ਗੱਲ ਕਰੇਗਾ, ਬਿਨਾਂ ਡਰ, ਬਿਨਾਂ ਭੇਦਭਾਵ ਤੋਂ। jan punjabi news ਹਮੇਸ਼ਾ ਖਬਰਾਂ ਜਿਹੜੀਆਂ ਅਪਡੇਟ ਕਰਦਾ ਰਿਹਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਜ਼ਰੂਰ ਕਰੇਗਾ। ਕਮੈਂਟ ਕਰੋ ਜੀ, ਕਮੈਂਟ ਕਰੋ, ਜਾਣਕਾਰੀ ਸਾਂਝੀ ਕਰਿਓ ਆਪਣੇ ਬਾਰੇ ਜ਼ਰੂਰ।
ਤੇਰਾ ਨਾਮ ਲੈ ਲਿਆ ਹੈ, ਤੇਰਾ ਨਾਮ ਲੈ ਲਿਆ ਹੈ, ਤੇਰਾ ਨਾਮ ਲੈ ਲਿਆ ਹੈ, ਤੇਰਾ ਨਾਮ ਲੈ ਲਿਆ ਹੈ। ਵਾਹਿਗੁਰੂ ਸਤਿਨਾਮ। ਆਪਣੇ ਆਪਣੇ ਇਲਾਕੇ ਦਾ ਜ਼ਰੂਰ ਜਾਣਕਾਰੀ ਸਾਂਝੀ ਕਰਿਆ ਕਰੋ। ਬਾਰਿਸ਼ ਵੀ ਕਾਫੀ ਹੋ ਰਹੀ ਹੈ, ਲੋਕ ਕਾਫੀ ਪਕੌੜੇ ਪਕੌੜੇ ਵੀ ਬਣਾ ਰਹੇ ਆ ਲੋਕ, ਬ੍ਰੈਡ ਪੀਸ ਜਾਂ ਸਮੋਸੇ ਸਮੋਸੇ ਵੀ। ਚਲੋ ਅਸੀਂ ਅੱਜ ਸਮੋਸੇ ਖਾਂਦੇ ਹਾਂ ਜਾ ਕੇ ਕਿਤੇ ਸ਼ਹਿਰ ਸ਼ੁਰੂ ਦੇਖਦੇ ਹਾਂ ਕਿਤੇ, ਕਿਉਂਕਿ ਘਰ ਦੇ ਵਿੱਚ ਤਾਂ ਸਾਡੇ ਕੋਲ ਇੰਨਾ ਟਾਈਮ ਹੁੰਦਾ ਨਹੀਂ ਜਿਹੜਾ ਅਸੀਂ ਬਣਾਈਏ ਕੁਝ ਵੀ, ਬਾਹਰੇ ਚੀਜ਼ਾਂ ਖਾਣੀਆਂ ਪੈਂਦੀਆਂ। ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰੋ, ਕਮੈਂਟ ਕਰਿਓ ਤੇ ਦੱਸਿਓ ਆਪਣੇ ਆਪਣੇ ਇਲਾਕੇ ਦਾ ਕਿਸ ਤਰ੍ਹਾਂ ਦਾ ਹਾਲ ਚਾਲ ਚੱਲ ਰਿਹਾ। ਅੱਜ ਲਾਈਵ ਹੋਏ ਆ ਕਿ ਦਰਸ਼ਕਾਂ ਨਾਲ ਗੱਲਬਾਤ ਸਾਂਝੀ ਕਰ ਰਹੇ ਹਾਂ, ਪਰ ਦਰਸ਼ਕ ਜਿਹੜੇ ਬਹੁਤ ਘੱਟ ਲਾਈਵ ਤੇ ਜੁੜੇ ਹੋ। ਸੋ ਲਗਾਤਾਰ ਸਾਡੇ YouTube channel ਨਾਲ ਜੁੜੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਮੇਂ ਸਿਰ jan punjabi news ਨੂੰ ਸਬਸਕ੍ਰਾਈਬ ਕੀਤਾ ਹੋਇਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਅਸੀਂ ਅਪਡੇਟ ਕਰਦੇ ਰਹਿੰਦੇ ਹਾਂ। ਸੋ ਸਾਡੇ ਜਿੰਨੇ ਵੀ ਨਵੇਂ ਦਰਸ਼ਕ ਜੁੜੇ ਹੋ ਤੇ ਜ਼ਰੂਰ ਸਬਸਕ੍ਰਾਈਬ ਚੈਨਲ ਨੂੰ ਕਰ ਲੈਣ ਜੀ। ਸੋ YouTube ਤੇ ਲਾਈਵ ਹੋਏ ਆ ਤੇ Facebook page ਵੀ ਲਾਈਵ ਹੋਵਾਂਗੇ। ਸੰਤ ਪਰੌਣੇ ਆਏ, ਮੇਰੇ ਸੰਤ ਪਰੌਣੇ ਆਏ, ਜਿਨ੍ਹਾਂ ਨੇ ਸਾਡੀ ਬਾਂਹ ਫੜ ਲਈ, ਮੇਰੇ ਸਤਿਗੁਰੂ ਜੀ, ਉਹ ਮੇਰੇ ਸਤਿਗੁਰੂ ਜੀ। ਜਿਨ੍ਹਾਂ ਨੇ ਲਾ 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 ਲਾ, ਓ ਹੋ ਹੋ ਹੋ।
ਦਰਸ਼ਕਾਂ ਨੂੰ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਕਿ ਕਿੱਥੋਂ ਕਿੱਥੋਂ ਦੇ ਲੋਕ ਸਾਡੇ ਨਾਲ ਜੁੜੇ ਚੈਨਲ ਦੇ ਨਾਲ jan punjabi news ਦੇ। ਅੱਜ ਲਾਈਵ ਆਏ ਹਾਂ ਕਿ ਦਰਸ਼ਕਾਂ ਨੂੰ ਗੱਲਬਾਤ ਸਾਂਝੀ ਕਰੀਏ ਕਿ ਦਰਸ਼ਕ ਜਿਹੜੇ ਕਿੱਥੋਂ ਕਿੱਥੋਂ ਦੇ ਜੁੜੇ ਆ। jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਜਿੰਨੇ ਵੀ ਦਰਸ਼ਕ ਜੁੜੇ ਆ ਤੇ ਇਨਬਾਕਸ ਵਿੱਚ ਜਾ ਕੇ ਆਪਣੇ ਆਪਣੇ ਇਲਾਕੇ ਦਾ ਜ਼ਰੂਰ ਦੱਸਿਓ ਕਿ ਕਿੱਥੋਂ ਕਿੱਥੋਂ ਦੇ ਲੋਕ ਸਾਡੇ jan punjabi news ਦੇ ਨਾਲ ਜੁੜੇ ਆ, ਤੇ ਕਿਉਂਕਿ ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰੋ। ਅੱਜ ਲਾਈਵ ਹੋਣ ਦਾ ਕਾਰਨ ਆ ਕਿ ਦਰਸ਼ਕਾਂ ਦੇ ਨਾਲ ਆਪਾਂ ਗੱਲਬਾਤ ਕਰੀਏ ਕਿ ਦਰਸ਼ਕ ਜਿਹੜੇ ਆ ਸਾਡੇ ਚੈਨਲ ਦੇ ਕਿੱਥੋਂ ਕਿੱਥੋਂ ਦੇ ਨਾਲ ਜੁੜੇ ਆ, jan punjabi news ਦੇ ਦਰਸ਼ਕ ਜਿਹੜੇ ਆ। jan punjabi news ਦੇ ਫੇਸਬੁੱਕ ਪੇਜ ਤੇ ਵੀ ਅਸੀਂ ਹੁਣ ਲਾਈਵ ਆਵਾਂਗੇ। ਮੈਂ ਕਿਹਾ ਚਲੋ ਫ੍ਰੀ ਹੈ, ਦਰਸ਼ਕਾਂ ਦੇ ਨਾਲ ਗੱਲਬਾਤ ਕਰ ਲਈਏ ਕਿ ਫੇਸਬੁੱਕ ਪੇਜ ਸਾਡਾ jan punjabi news, Instagram ਵੀ ਸਾਡਾ jan punjabi news, share chat ਵੀ ਸਾਡਾ jan punjabi news, YouTube ਵੀ ਸਾਡਾ jan punjabi news। YouTube ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ, ਜਿਹਨੇ ਵੀ ਦਰਸ਼ਕ ਨਵੇਂ ਨਵੇਂ ਜੁੜੇ ਆ। ਕਮੈਂਟ ਕਰਕੇ ਜਾਣਕਾਰੀ ਜ਼ਰੂਰ ਸਾਂਝੀ ਕਰਿਓ ਕਿ ਕਿੱਥੋਂ ਕਿੱਥੋਂ ਦੇ ਲੋਕ ਸਾਡੇ ਨਾਲ ਜੁੜੇ ਹੋ ਚੈਨਲ ਦੇ। ਜਲਦ ਅਸੀਂ ਹੁਣ ਗੁਰਬਾਣੀ ਦਾ ਵੀ ਸ਼ੁਰੂ ਕਰ ਰਹੇ ਹਾਂ, ਉਹਦੀ ਤੁਹਾਨੂੰ ਸਿੱਧਾ ਲਾਈਵ ਤਸਵੀਰਾਂ ਅਸੀਂ ਸਾਂਝੀਆਂ ਕਰਿਆ ਕਰਾਂਗੇ। ਅੰਮ੍ਰਿਤ ਵੇਲੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਵੀ jan punjabi news ਤੇ ਦਰਸ਼ਕ ਸੁਣਨਗੇ। ਅੰਮ੍ਰਿਤ ਵੇਲੇ ਸਵੇਰੇ ਸ਼ਾਮ ਜਦੋਂ ਵੀ ਕਿਤੇ ਸਾਡਾ ਟਾਈਮ ਲੱਗਾ ਤੇ ਆਪਾਂ ਜਾਣਕਾਰੀ ਜ਼ਰੂਰ ਸਾਂਝੀਆਂ ਕਰਿਆ ਕਰਾਂਗੇ ਆਪਣੇ ਦਰਸ਼ਕਾਂ ਦੇ ਨਾਲ। ਤੇ ਅੱਜ ਪਹਿਲੀ ਵਾਰ ਲਾਈਵ ਹੋਏ ਆ ਕਿ ਦਰਸ਼ਕਾਂ ਦੇ ਨਾਲ ਗੱਲਬਾਤ ਕਰੀਏ ਕਿ ਦਰਸ਼ਕ ਜਿਹੜੇ ਆ ਕਿੱਥੋਂ ਕਿੱਥੋਂ ਸਾਡੇ ਚੈਨਲ ਤੇ ਜੁੜੇ ਆ jan punjabi news ਦੇ।
ਵਾਸੀਆਂ ਵੀ ਹੋਣ ਲੱਗ ਪਈਆਂ। ਯਾਰ। ਚਲੋ ਠੀਕ ਹੈ ਦਰਸ਼ਕੋ, ਧੰਨਵਾਦ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜਿੰਨੇ ਵੀ ਲਾਈਵ ਦੇਖ ਰਹੇ ਆ। ਸੋ ਫੇਸਬੁੱਕ ਪੇਜ ਤੇ ਅਸੀਂ ਲਾਈਵ ਹੋ ਰਹੇ ਹਾਂ jan punjabi news ਤੇ, ਉੱਥੇ ਵੀ ਤੁਸੀਂ ਸਾਡੇ ਨਾਲ ਗੱਲਬਾਤ ਸਾਂਝੀ ਕਰ ਸਕਦੇ ਹੋ ਕਿਸੇ ਤਰ੍ਹਾਂ ਦੀ। ਸੋ ਦਰਸ਼ਕਾਂ ਨੂੰ ਇੱਕ ਵਾਰ ਫਿਰ ਅਸੀਂ ਆਪਣਾ ਸੰਪਰਕ ਨੰਬਰ ਬੋਲ ਦਈਏ, ਕਿਸੇ ਵੀ ਤਰ੍ਹਾਂ ਦੀ ਕੋਈ ਖਬਰ ਹੋਵੇ ਤਾਂ ਸਾਨੂੰ ਭੇਜ ਸਕਦੇ ਹੋ nine eight one four zero five seven three one three, ਅਠਾਨਵੇਂ ਇੱਕ ਸੌ ਚਾਲੀ ਸਤਵੰਜਾ ਤਿੰਨ ਤੇਰਾਂ, ਅਠਾਨਵੇਂ ਇੱਕ ਚਾਲੀ ਸਤਵੰਜਾ ਤਿੰਨ ਤੇਰਾਂ। WhatsApp number ਵੀ ਆ ਤੇ ਵੈਸੇ ਵੀ ਤੁਸੀਂ ਕਾਲ ਸਾਡੇ ਨਾਲ ਕਰ ਸਕਦੇ ਹੋ। ਖਬਰਾਂ ਸਾਨੂੰ WhatsApp 'ਤੇ ਤੁਸੀਂ ਕਰ ਸਕਦੇ ਹੋ। ਸੰਤ ਪਰੌਣੇ ਆਏ, ਮੇਰੇ ਸੰਤ ਪਰੌਣੇ ਆਏ। ਕਮੈਂਟ ਕਰਕੇ ਆਪਣੀ ਜਾਣਕਾਰੀ ਜ਼ਰੂਰ ਸਾਂਝੀ ਕਰਿਆ ਕਰੋ ਕਿ ਕਿੱਥੋਂ ਕਿੱਥੋਂ ਸੰਗਤਾਂ ਜੁੜੀਆਂ ਹੋਈਆਂ jan punjabi news ਤੇ। ਸੋ jan punjabi news ਦੇ ਦਰਸ਼ਕਾਂ ਦਾ ਸਵਾਗਤ ਹੈ। ਜਿੰਨੇ ਵੀ ਚੈਨਲ ਨਾਲ ਜੁੜੇ ਹੋ ਤੇ ਜ਼ਰੂਰ ਸਬਸਕ੍ਰਾਈਬ ਚੈਨਲ ਨੂੰ ਕਰ ਲੈਣ। ਸੋ ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਲਾਈਵ ਤੇ ਜੁੜਨ ਲਈ ਸਾਥੀਆਂ ਦਾ।